ਸਤਿ ਸ੍ਰੀ ਅਕਾਲ ਬਾਬਿਓ, ਹੋਰ ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ? ਉਮੀਦ ਆ ਕਿ ਤੁਸੀਂ ਸਾਰੇ ਠੀਕ ਹੋਣੇ ਚਾਹੀਦੇ। ਤੇ ਚੱਲਦਾ ਪਿਆ ਜੀ ਗੰਨੇ ਦਾ ਕੰਮ, ਤੇ ਬੰਦੇ ਲੱਗੇ ਹੋਏ ਵੱਢਣ, ਤੇ ਆਪਾਂ ਲੱਗੇ ਟਰਾਲੀ ਲਦਾਉਣ। ਕਰੋ ਚੈੱਕ ਬਾਕੀ। ਲਓ ਜੀ ਬਾਬਿਓ, ਲੱਗੇ ਸੀ ਆਪਾਂ ਟਰਾਲੀ ਕੱਢਣ। ਗੰਨੇ ਦੀ ਟਰਾਲੀ ਲੱਦੀ ਗਈ ਸੀ, ਲੱਗੇ ਆਪਾਂ ਕੱਢਣ ਹੁਣ। ਤੇ ਅੱਜ ਆਦੇ ਅਰਮਾਨ ਵੀ ਆ ਗਿਆ, ਕਹਿੰਦਾ ਵੀਡੀਓ ਬਣਾਉਂਗਾ ਮੈਂ। ਤੇ ਲੱਗੇ ਹੁਣ ਆਪਾਂ ਕੱਢਣ ਟਰਾਲੀ। ਹੁਣ ਲਗਾਤਾਰ ਹੀ ਚੱਲਣਾ ਆਪਣਾ ਗੰਨੇ ਦਾ ਕੰਮ। ਕਰੋ ਚੈੱਕ ਬਾਕੀ। ਰਸਤੇ ਰੁਸਤੇ ਬੰਦੇ ਲੱਗੇ ਹੋਏ ਆ ਟਾਇਟ ਕਰਨ।
ਦੇਖੋ, ਦੇਖੋ। ਇੱਥੋਂ ਆ ਕੇ ਚੀਕਦੀ ਬੱਲੀ। ਦੇਖੋ ਜੀ। ਲਓ ਜੀ ਮਿੱਤਰੋ। ਮਿੱਤਰੋ, ਲਈ ਆਏ ਦੋਨੇ। ਤੁਸੀਂ ਦੇਖ ਸਕਦੇ।
ਲਓ ਜੀ ਬਾਬਿਓ, ਆਪਾਂ ਪਹੁੰਚੇ ਸੀ ਖਾਦ ਲੈਣ। ਯੂਰੀਆ ਲੈ ਕੇ ਜਾਣੀ, ਮੁੱਕ ਗਈ ਸੀ, ਹੁਣ ਫਿਰ 100 ਕੁ ਬੋਰਾ ਹੋਰ ਲੈ ਕੇ ਜਾਂਦੇ। ਸਟੇਟੀ ਬਾਲੋਗੀ। ਇੱਥੇ ਆਏ ਆ ਆਪਾਂ, ਇੱਥੋਂ ਲੈ ਕੇ ਜਾਈਦੀ ਆ ਖਾਦ ਤੇ ਲੈ ਕੇ ਜਾਂਦੇ ਖਾਦ ਅੱਜ। ਲਓ ਜੀ ਬਾਬਿਓ, ਪਹੁੰਚ ਗਏ ਸੀ ਆਪਾਂ ਖਾਦ ਲੈ ਕੇ, ਯੂਰੀਆ। ਹੁਣ ਆਪਾਂ ਲੈ ਕੇ ਖਾਦ।
ہن لگے لاہن بندے، 100 بورا لے آندا ایہہ۔ وکی، اوہ جیہڑے آ مگرلے بورے آ نا، ایہہ وکھرے رکھ لئیں 20 کو۔ ایہہ چ نال آئیں پچھے۔
ڈایا کتھے رکھیے؟
ਡਾਇਆ اوہ پرلے پاسے رکھ دے ایدھر نوں۔ لو جی بابیو، لدی گئی سی ਟਰਾਲੀ اپنی تے لگے ہن آپاں کڈھن، پا لئے ਟਰੈਕਟਰ ਟੋਜਨ ਤੇ ਕੱਢਦੇ ہن فیر ਟਰਾਲੀ। ਲਓ ਜੀ ਬਾਬਿਓ, ਲੈ ਆਏ ਸੀ ਆਪਾਂ ਮਿੱਲ 'ਚ ਟਰਾਲੀ, ਆ ਗਿਆ ਸੀ ਨੰਬਰ ਆਪਣਾ, ਜੇਹੜੀ ਕੱਲ੍ਹ ਟਰਾਲੀ ਆਪਾਂ ਖੜ੍ਹੀ ਕਰਕੇ ਗਏ ਸੀ, ਤੇ ਆਪਾਂ ਇਹੀ ਕਰਾਤੀ ਜੇਹੜੀ ਹੁਣ ਲੱਦ ਕੇ ਲਿਆਂਦੀ ਸਿੱਧੀ ਖਾਲੀ। ਤੇ ਮੈਂ ਕਿਹਾ ਕਿਹੜਾ ਲਾਹੁੰਦਾ ਪਾਉਂਦਾ ਰਹੂਗਾ, ਇਹ ਆਪਾਂ ਖਾਲੀ ਕਰਾ ਕੇ ਲੈ ਜਾਣੀ। ਤੇ ਇਹ ਖੁੱਭ ਗਈ ਸੀ ਉੱਥੇ ਟਰਾਲੀ, ਜਦੋਂ ਆਪਾਂ ਕੱਢਣ ਲੱਗੇ ਸੀ ਤਾਂ ਬੜੀ ਔਖੀ ਕੱਢੀ। ਉਹ ਬੰਦਾ ਹੈ ਨਹੀਂ ਕੋਈ ਵੀਡੀਓ ਬਣਾਉਣ ਲਈ, ਨਹੀਂ ਤੁਹਾਨੂੰ ਦਿਖਾਉਣਾ ਸੀ। ਬਹੁਤ ਔਖੀ ਟਰਾਲੀ ਨਿਕਲੀ ਬਾਅਦ 'ਚ, ਬਹੁਤ ਟਾਈਮ ਲੱਗ ਗਿਆ ਸੀ ਕੱਢਣ ਨੂੰ। ਤੇ ਫੇਰ ਦੋ ਟਰੈਕਟਰ ਹੋਰ ਪਾਏ, ਫੇਰ ਕਿਤੇ ਨਿਕਲੀ। ਟਾਇਰ ਬਹਿ ਗਿਆ ਸੀ ਇੱਕ ਸਾਈਡ ਦਾ ਪੂਰਾ, ਇੱਕ ਪਾਸੇ ਵੱਟ ਜਿਹੀ ਸੀ, ਵੱਟ ਦਾ ਕਰਕੇ ਅੱਟ ਲੱਗ ਗਈ, ਇੱਕ ਪਾਸੇ ਓਦਾਂ ਬਹਿ ਗਿਆ। ਉਹ ਬਹਿਣ ਦੇ ਵਿੱਚ ਸਾਰਾ ਕੰਮ ਖਰਾਬ ਹੋ ਗਿਆ। ਬਾਕੀ ਗੰਨਾ ਵੀ ਜ਼ਿਆਦਾ ਵਾ, ਇਹ ਦੇਖਣ ਨੂੰ ਥੋੜ੍ਹਾ ਲੱਗਦਾ ਸੀਗਾ, ਗੰਨਾ ਹੈਗਾ 180 ਕੁਇੰਟਲ, ਤੇ ਉਹਦਾ ਕਰਕੇ ਜ਼ਿਆਦਾ ਟਾਈਮ ਖੁੱਭ ਵੀ ਗਈ ਤੇ ਓਦਾਂ ਵੀ ਹੁਣ ਵੱਧ ਜਾਣਾ ਗੰਨਾ, 20 ਕੁਇੰਟਲ ਦੇ ਕਰੀਬ ਵੱਧ ਜਾਣਾ ਹੁਣ ਗੰਨਾ ਇਹ ਤੇ। ਤੇ ਦੇਖਦੇ ਬਾਕੀ ਹੁਣ ਜਦੋਂ ਖਾਲੀ ਹੁੰਦੀ ਆ, 15 ਤੋਂ 20 ਦੇ ਵਿੱਚ ਵਿੱਚ ਵਧੂਗਾ। 160 ਕੁਇੰਟਲ ਲੱਥਣਾ ਹੁੰਦਾ ਇੱਥੇ, ਤੇ ਓਦਾਂ 150 ਆ, 10 ਕੁਇੰਟਲ ਦੀ ਉਹਨਾਂ ਨੇ ਛੂਟ ਦਿੱਤੀ ਹੋਈ ਆ। 160 ਤੱਕ ਲਾਹੁਣਾ ਤੇ ਬਾਕੀ ਵਾਪਸ ਲਿਜਾਣਾ ਆਪਾਂ ਨੂੰ। ਬਾਕੀ ਕਰੋ ਚੈੱਕ, ਲੱਥਣ ਡਈ ਹੁਣ ਟਰਾਲੀ। ਟਾਈਮ ਵੀ ਵਾਹਵਾ ਹੋ ਗਿਆ, 11 ਵੱਜ ਚੱਲੇ ਆ, ਉਹੀ 12:30, 1 ਵੱਜ ਜਾਣਾ ਘਰੇ ਪਹੁੰਚਦਿਆਂ ਨੂੰ। ਰਾਤ ਰੋਜ਼ ਈ ਏਦਾਂ ਈ ਮਿੱਲ 'ਚ ਆਪਣੀ ਲੰਘ ਜਾਂਦੀ ਹੁਣ। ਲਓ ਜੀ ਬਾਬਿਓ, ਆਪਾਂ ਕਰਤੀ ਸੀ ਟਰਾਲੀ ਖੜ੍ਹੀ ਇੱਥੇ, ਤੇ ਹੁਣ ਲੱਦੂਗੇ ਬੰਦੇ, ਲੱਦਣ ਲਈ ਲਾਤੀ ਆ ਇੱਧਰ, ਤੇ ਲੱਦਦੇ ਤੇ ਫੇਰ ਦੇਖਦੇ ਆਂ, ਲੈ ਕੇ ਚੱਲਾਂਗੇ ਮਿੱਲ ਨੂੰ, ਨਾਲੇ ਕੱਢਦੇ ਇਹਨੂੰ। ਇਹ ਖੱਤਾ ਗਿੱਲਾ ਜਿਹਾ ਥੋੜ੍ਹਾ ਜਿਹਾ, ਔਖੀ ਨਿਕਲਦੀ, ਰਾਤੀਂ ਖੁੱਭ ਗਈ ਸੀ, ਮਾੜੀ ਔਖੀ ਕੱਢੀ ਇੱਥੋਂ। ਤੇ ਬਾਕੀ ਦੇਖਦੇ ਆਂ। ਬੰਦੇ ਹੁਣ ਚਾਹ ਚੂਹ ਪੀ ਕੇ ਲੱਦਣ ਲੱਗੂਗੇ।
ਲਓ ਜੀ ਬਾਬਿਓ, ਆਪਾਂ ਲੱਗੇ ਸੀ ਟਰਾਲੀ ਕੱਢਣ, ਲੱਦੀ ਗਈ ਸੀ ਗੰਨੇ ਦੀ ਤੇ ਕੱਢਦੇ ਹੁਣ। ਰਾਤੀਂ ਫਸ ਗਈ, ਬਸ ਹੁਣ ਨਿਕਲ ਜਾਵੇ, ਮੁੜ ਕੇ ਔਖਾ ਬਹੁਤ ਹੁੰਦਾ, ਖੁੱਭ ਜਾਵੇ ਇੱਕ ਵਾਰੀ। ਤੇ ਲੱਗੇ ਹੁਣ ਆਪਾਂ ਕੱਢਣ, ਦੇਖਦੇ ਆਂ। ਲਓ ਜੀ ਬਾਬਿਓ, ਆਪਾਂ ਪਹੁੰਚ ਗਏ ਸੀ ਜੀ, ਟਰਾਲੀ ਪਾ ਲਈ ਇੱਥੋਂ ਆਪਾਂ ਮੰਡੀ ਦੇ ਵਿੱਚੋਂ ਤੇ ਹੁਣ ਆਪਾਂ ਲੈ ਕੇ ਚੱਲਦੇ ਆਂ ਮਿੱਲ ਨੂੰ। ਤੇ ਟਾਈਮ ਹੋ ਗਿਆ, 4 ਵੱਜ ਗਏ ਆ ਤੇ ਨੰਬਰ ਆਪਣਾ ਉਹ ਲੰਘ ਗਿਆ ਵਾ ਜਿਹੜਾ ਕੱਲ੍ਹ ਵਾਲਾ ਸੀ, ਤੇ ਉਹ ਹੁਣ ਜਾ ਕੇ ਨੰਬਰ ਪਵਾ ਕੇ ਮਿਸ ਕੇ ਲਵਾਉਣੀ ਪੈਣੀ ਆ। ਉਹ ਰਾਤੀਂ 12 ਵਜੇ ਲੰਘ ਗਿਆ ਨੰਬਰ। ਬਾਕੀ ਹੁਣ ਗੋਰੇ ਨੂੰ ਲੈ ਕੇ ਚੱਲਦੇ ਨਾਲ, ਗੋਰਾ ਲਵਾਊਗਾ ਟਰਾਲੀ, ਆਪਾਂ ਬਾਅਦ 'ਚ ਜਾਣਾ ਵਿਆਹ ਤੇ। ਲਓ ਜੀ ਬਾਬਿਓ, ਪਹੁੰਚ ਗਏ ਜੀ ਆਪਾਂ ਮਿੱਲ ਦੇ ਵਿੱਚ। ਆ ਗਿਆ ਨੰਬਰ ਆਪਣਾ, ਬਸ ਹੁਣ ਪਾ ਤਾ। ਉਹਨਾਂ ਕਿਹਾ ਪੰਜਾਂ ਛੇਆਂ ਟਰਾਲੀਆਂ ਰੋਕ ਲੈ, ਪੰਜਾਂ ਛੇਆਂ ਟਰਾਲੀਆਂ ਦੇ ਮਗਰ ਕਹਿੰਦੇ ਕੱਢ ਦਾਂਗੇ। ਤੇ ਹੁਣ ਆਪਾਂ ਚੱਲਦੇ ਘਰ ਨੂੰ, ਗੋਰਾ ਲਵਾ ਕੇ ਆ ਜਾਊਗਾ। ਲਓ ਜੀ ਬਾਬਿਓ, ਹੋ ਗਈ ਸੀ ਆਪਣੀ ਟਰਾਲੀ ਲੋਡ ਤੇ ਲੱਗੇ ਹੁਣ ਬੰਦੇ ਰੱਸਾ ਪਾਉਣ ਗੰਨੇ ਨੂੰ। ਤੇ ਰੱਸਾ ਰੁੱਸਾ ਪਾ ਕੇ ਬਾਕੀ ਹੁਣ ਆਪਾਂ ਬਾਅਦ 'ਚ ਇੱਥੇ ਸਟੈਂਡ ਕਰ ਦੇਣੀ ਵੱਡੇ ਭਾਜੀ ਦੇ ਘਰ ਦੇ ਮੂਹਰੇ ਤੇ ਸਵੇਰੇ ਲੈ ਕੇ ਜਾਵਾਂਗੇ। ਤੇ ਹੁਣ ਬਾਅਦ 'ਚ ਆਪਾਂ ਜਾਣਾ ਏਅਰਪੋਰਟ ਤੇ, ਨਾਲੇ ਫੁੱਫੜ ਨੂੰ ਚੜ੍ਹਾਉਣ ਅੰਮ੍ਰਿਤਸਰ ਏਅਰਪੋਰਟ ਜਾਣਾ ਆਪਾਂ। ਇਹਨੂੰ ਉੱਥੇ ਖੜ੍ਹੀ ਕਰਕੇ ਤੇ ਜਾਂਦੇ ਆਂ, ਫਿਰ ਸਵੇਰੇ ਇਹਨੂੰ ਲੈ ਆਵਾਂਗੇ, ਨੰਬਰ ਲਵਾ ਆਵਾਂਗੇ। ਕਰੋ ਚੈੱਕ ਬਾਕੀ। ਲਓ ਜੀ ਬਾਬਿਓ, ਪਹੁੰਚ ਗਏ ਸੀ ਆਪਾਂ ਏਅਰਪੋਰਟ ਤੇ, ਤੇ ਚੜ੍ਹਾਉਣਾ ਏ ਅੱਜ ਆਪਾਂ ਫੁੱਫੜ ਨੂੰ। ਤੇ ਫੁੱਫੜ ਆਇਆ ਸੀ ਯੂਕੇ ਵਾਲਾ ਜਿਹੜਾ, ਉਹ ਚੱਲਾ ਜੀ ਅੱਜ। ਤੇ ਇਹ ਚੱਲਾ ਵਾ। ਤੇ ਆਹ ਦੇਖੋ ਜੀ, ਬਾਕੀ ਏਅਰਪੋਰਟ ਦੇਖੋ, ਅੱਜ ਦਿਨੇ ਇੱਥੇ ਰਸ਼ ਹੀ ਰਸ਼ ਹੁੰਦਾ, ਹੁਣ ਖਾਲੀ ਪਿਆ। ਇਹਨਾਂ ਦੀ ਹੈਗੀ ਕਤਰ ਏਅਰਵੇਜ਼ ਆ, ਜਿਹਦੀ ਆਪਾਂ ਟਿਕਟ ਕੀਤੀ ਸੀ।
ਲਓ ਜੀ ਬਾਬਿਓ, ਆਪਣੇ ਆਇਆ ਹੋਇਆ ਸੀ ਜੀ ਆਹ ਪੰਡਾਂ ਬੰਨ੍ਹਣ ਵਾਲਾ ਜੁਗਾੜ ਜਿਹਾ ਵੱਡਾ, ਕਿੱਡਾ ਤਗੜਾ ਟਰੈਕਟਰ ਆ। T7 ਆ ਇਹ? ਤੈਨੂੰ ਪਤਾ? ਅਰਮਾਨ ਕਹਿੰਦਾ T7 ਆ। ਬਾਕੀ ਐਂਡ ਆ ਗੱਲਬਾਤ। ਪੰਡ ਬਣਦਾ 10-15 ਕਵਿੰਟਲ ਦੀ। ਚਲੋ ਚੱਲੀਏ ਫੇਰ ਹੁਣ ਆਪਾਂ। ਲਓ ਜੀ ਬਾਬਿਓ, ਆਪਾਂ ਪਹੁੰਚੇ ਸੀ ਮਿੱਲ ਦੇ ਵਿੱਚ ਟਰਾਲੀ ਖਾਲੀ ਕਰਾਉਣ ਨੂੰ, ਤੇ ਨੰਬਰ 63 ਤੱਕ ਗਿਆ ਹੋਇਆ, ਆਪਣਾ ਹੈਗਾ 64। ਬਸ ਹੁਣ ਪਹਿਲੀਆਂ 'ਚ ਆਪਣੀ ਟਰਾਲੀ ਜਾਣੀ ਅੰਦਰ। ਅੰਦਰ ਰਹਿ ਗਈਆਂ ਟਰਾਲੀਆਂ ਗਿਣਤੀ ਦੀਆਂ ਛੇ, ਪੰਜ, ਛੇ, ਤਿੰਨ ਟਰਾਲੀਆਂ ਰਹਿ ਗਈਆਂ, ਦੋ ਖਾਲੀ ਹੁੰਦੀਆਂ, ਹਾਂ, ਤਿੰਨ ਟਰਾਲੀਆਂ ਰਹਿ ਗਈਆਂ। ਹੁਣ ਇਹਨਾਂ ਨੂੰ ਛੱਡੂਗੇ ਮੇਰੇ ਹਿਸਾਬ ਨਾਲ 9:30 ਵਜੇ ਤੱਕ, ਫੇਰ ਆਪਣਾ ਨੰਬਰ ਆ ਜਾਣਾ। ਬਾਕੀ ਕਰੋ ਚੈੱਕ। ਲਓ ਜੀ ਬਾਬਿਓ, ਆਪਣੀ ਹੋਣ ਡਈ ਹੁਣ ਟਰਾਲੀ ਖਾਲੀ। ਇਹ ਫਾਇਦਾ ਹੁੰਦਾ ਕਿ ਟਰਾਲੀ ਸਿੱਧੀ ਅੰਦਰ, ਸਿੱਧੀ ਆਣ ਕੇ ਚੁੰਡੀ ਥੱਲੇ, ਤੇ ਚੱਲ ਬਈ ਖਾਲੀ ਕਰਾਓ, ਘੰਟੇ 'ਚ ਘਰੇ ਜਾਓ। ਇਹ ਵਧੀਆ ਵਾ। ਜਦੋਂ ਆਪਣੀ ਐਂਡ ਤੇ ਵੜੇ, ਜਦੋਂ ਛੱਡਦੇ ਟਰਾਲੀਆਂ, ਫੇਰ 2-2.5 ਘੰਟੇ ਬੰਨੇ ਹੁੰਦੇ, ਫੇਰ ਟਾਈਮ ਜ਼ਿਆਦਾ ਲੱਗ ਜਾਂਦਾ। ਚੈੱਕ ਲਾ।